ਮੇਰਾ ਨਾਮ ਸਵਰਨ ਕੌਰ, ਮੈਂ ਪ੍ਰਧਾਨ ਹਾਂ। ਫਾਜ਼ਿਲਕਾ ਲੋਕ ਦਫ਼ਤਰ ਪਹੁੰਚੇ ਹਾਂ। ਪਿੰਡ ਚੱਕ ਢਾਬ ਕੁਸ਼ਾਲ ਤੋਂ ਜੋ ਕਿ ਲੇਬਰ ਸੀ, ਉਹਨਾਂ ਦਾ ਡਿਮਾਂਡ ਪੱਤਰ ਅਸੀਂ ਅੱਜ ਲੋਕ ਅਦਾਲਤ ਵਿੱਚ ਜਮ੍ਹਾਂ ਕਰਵਾਇਆ ਹੈ ਜੀ। ਸਾਨੂੰ ਉਮੀਦ ਹੈ ਕਿ ਉਹਨਾਂ ਨੇ ਸਾਨੂੰ ਭਰੋਸਾ ਦਿਵਾਇਆ ਹੈ ਕਿ ਤੁਹਾਨੂੰ ਕੰਮ ਦਵਾਇਆ ਜਾਵੇਗਾ।
ਜੈ ਭੀਮ, ਜੈ ਭਾਰਤ। ਮੇਰਾ ਨਾਮ ਮਨਜੀਤ ਕੌਰ ਹੈ। ਮੈਂ ਜ਼ਿਲ੍ਹਾ ਪ੍ਰਧਾਨ ਹਾਂ ਤੇ ਪਿੰਡ ਪੱਕੇ ਕਾਲੇ ਤੋਂ ਡਿਮਾਂਡ ਲੈ ਕੇ ਆਏ ਹਾਂ ਤੇ ਅਸੀਂ ਜ਼ਿਲ੍ਹਾ ਲੋਕ ਅਦਾਲਤ ਵਿੱਚ ਆਏ ਹਾਂ ਤੇ ਇੱਥੇ ਅਸੀਂ ਮੰਗ ਪੱਤਰ ਦਿੱਤਾ ਸੀਗਾ ਤੇ ਸ਼ਿਕਾਇਤ ਕੀਤੀ ਸੀ ਤੇ ਸਾਡੀ ਮਤਲਬ
ਪਿੰਡ ਪੱਕੇ ਲੋਕ
ਡਿਮਾਂਡ ਜਮ੍ਹਾਂ ਕੀਤੀ ਗਈ ਹੈ।
ਮਨਜ਼ੂਰੀ ਜਮ੍ਹਾਂ ਕੀਤੀ ਗਈ ਹੈ।
ਮੇਰੇ ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ, ਜੈ ਭਾਰਤ। ਅੱਜ ਫਾਜ਼ਿਲਕਾ ਜ਼ਿਲ੍ਹਾ ਦੇ ਵਿੱਚ ਲੋਕਪਾਲ ਦੇ ਵਿੱਚ ਅਸੀਂ ਦੋ ਪਿੰਡਾਂ ਤੋਂ ਕੰਪਲੇਂਟ ਜਿਹੜੀ ਹੈਗੀ ਆ ਉਹ ਅੱਜ ਦਾਇਰ ਕੀਤੀ ਆ। ਤਾਂ ਦਫ਼ਤਰ ਵਿੱਚ ਮਿਲੇ ਆ, ਬਹੁਤ ਭਰੋਸਾ ਸਾਨੂੰ ਦਵਾਇਆ ਕਿ ਅਸੀਂ ਜਿਹੜਾ ਮਨਰੇਗਾ ਮਜ਼ਦੂਰਾਂ ਦਾ ਹੱਕ ਲੈ ਕੇ ਦੇਵਾਂਗੇ। ਸਾਥੀਓ, ਸਾਡੇ ਨਾਲ ਮੇਰੇ ਬਾਈ, ਕੀ ਨਾਮ ਆ? ਹਰਨਾਮ ਸਿੰਘ ਖੜੇ ਹੋਏ ਆ। ਕਿਹੜਾ ਪਿੰਡ ਆ ਤੁਹਾਡਾ ਜੀ?
ਚੱਕ ਢਾਬ ਸਾਲ ਜੋਈਆ।
ਢਾਬ ਸਾਲ ਜੋਈਆ। ਇਹਨਾਂ ਦਾ ਲਗਭਗ ਕਾਫੀ ਲੰਮੇ ਸਮੇਂ ਤੋਂ ਮੰਗ ਪੱਤਰ ਦੇ ਰਹੇ ਆ ਤੇ ਲੇਕਿਨ ਉੱਥੋਂ ਦੇ ਦਫ਼ਤਰ ਵਾਲੇ ਜਿਹੜੇ ਹੈਗੇ ਆ ਕੰਮ ਨਹੀਂ ਦੇ ਰਹੇ। ਉਸ ਦੇ ਸੰਬੰਧ 'ਚ ਐਡੀਸ਼ਨਲ ਡਿਪਟੀ ਕਮਿਸ਼ਨਰ ਫਿਰੋਜ਼ਪੁਰ ਨੂੰ ਵੀ ਅਸੀਂ ਮਿਲੇ ਸੀਗੇ, ਤਾਂ ਫਿਰ ਵੀ ਸਾਡੀ ਸੁਣਾਈ ਨਹੀਂ ਹੋ ਰਹੀ। ਉਸ ਤੋਂ ਬਾਅਦ ਦੂਸਰਾ ਪਿੰਡ ਸੀਗਾ ਜਿਹੜਾ ਸਾਡਾ ਪੱਕਾ ਕਾਲੇ ਕੇ ਔਰ 152 ਪਿੰਡਾਂ, 152 ਜਿਹੜੇ ਨਰੇਗਾ ਮਜ਼ਦੂਰਾਂ ਦਾ ਮੰਗ ਪੱਤਰ ਦਿੱਤਾ ਤੇ ਉਸ ਉੱਪਰ ਕੋਈ ਸੁਣਾਈ ਨਹੀਂ ਹੋਈ ਸੀਗੀ। ਐਡੀਸ਼ਨਲ ਡਿਪਟੀ ਕਮਿਸ਼ਨਰ ਨੂੰ ਵੀ ਮਿਲੇ ਸੀਗੇ। ਸਾਥੀਓ, ਕਿ ਵੇਖੋ, ਮਨਰੇਗਾ ਮਜ਼ਦੂਰਾਂ ਦੇ ਬਾਰੇ ਅਸੀਂ ਜੇ ਗੱਲ ਕਰੀਏ ਤਾਂ ਸਾਡਾ ਜਿਹੜਾ ਕਾਨੂੰਨ 2005 ਦਾ ਬਣਿਆ, 2025 ਚੜ੍ਹ ਗਿਆ, 20 ਸਾਲ ਤੋਂ ਅਜੇ ਵੀ ਸਾਨੂੰ ਜਿਹੜਾ ਹੈਗਾ ਕਿ ਆਪਣੇ ਦਿਹਾੜੀ ਮੰਗਣ ਵਾਸਤੇ ਲਗਾਤਾਰ ਗੇੜੇ ਮਾਰਨੇ ਪੈਂਦੇ ਆ। ਕਿਹੋ ਜਿਹੀਆਂ ਗੰਦੀਆਂ ਸਰਕਾਰਾਂ ਨੇ ਕਿ ਜਿਹੜੀਆਂ ਦਾਅਵਾ ਕਰਦੀਆਂ ਸੀਗੀਆਂ ਕਿ ਆਪ ਆਮ ਆਦਮੀ ਦੀ ਸਰਕਾਰ ਆ, ਅੱਜ ਅਸੀਂ ਆਪਣੀ ਮਨਰੇਗਾ ਦੀ ਦਿਹਾੜੀ ਸੈਂਟਰ ਸਰਕਾਰ ਵੱਲੋਂ ਬਣੀ ਹੋਈ ਆ, ਤਾਂ ਉਹਨੂੰ ਵੀ ਲੈਣ ਵਾਸਤੇ ਅਸੀਂ ਆਪਣੇ ਦਿਹਾੜੀ ਤੇ ਆਪਣਾ ਟਾਈਮ ਪੂਰਾ ਜਿਹੜਾ ਹੈਗਾ ਕੱਢ ਕੇ, ਤਾਂ ਨਾਲ ਭਾੜਾ ਕਿਰਾਇਆ ਜਿਹੜਾ ਹੈਗਾ ਲਾ ਕੇ, ਤਾਂ ਸਾਡੇ ਫਿਰੋਜ਼ਪੁਰ ਦੇ ਵਿੱਚੋਂ ਸਾਡੇ ਨਾਲ ਸਾਡੇ ਦੋ ਲੇਡੀਜ਼ ਆਗੂ ਆਏ ਆ, ਮਨਜੀਤ ਕੌਰ ਤੇ ਕੀ ਨਾਮ ਆ?
ਸਵਰਨ ਕੌਰ।
ਸਵਰਨਜੀਤ ਕੌਰ। ਤਾਂ ਇਸ ਨੇ ਬਹੁਤ ਹਿੰਮਤ ਕੀਤੀ ਆ, ਤਾਂ ਅੱਜ ਦੀ ਜਿਹੜੀ ਫਾਈਲ ਕੰਪਲੀਟ ਕੀਤੀ, ਬੜੀ ਮੁਸ਼ਕਲ ਨਾਲ ਕਰਕੇ ਕੰਪਲੀਟ ਦਾਇਰ ਕਰ ਦਿੱਤੀ ਆ ਤੇ ਲੱਗਦਾ ਹੈ ਕਿ ਸਾਨੂੰ ਲੋਕਪਾਲ ਵੱਲੋਂ ਜਿਹੜਾ ਹੈਗਾ ਇਨਸਾਫ ਮਿਲੇਗਾ। ਤਾਂ ਇਸੇ ਤਰ੍ਹਾਂ ਹੀ ਅਸੀਂ ਬੇਨਤੀ ਕਰਾਂਗਾ ਕਿ ਜਿਹੜੇ ਜਿਹੜੇ ਫਾਜ਼ਿਲਕੇ ਜ਼ਿਲ੍ਹੇ ਦੇ ਮਨਰੇਗਾ ਮਜ਼ਦੂਰ ਆ, ਉਹ ਲਗਾਤਾਰ ਕੰਮ ਕਰਨਾ ਚਾਹੁੰਦੇ ਹੋ ਤੇ ਲਗਾਤਾਰ ਆਪਣੇ ਹੱਕ ਨੂੰ ਲਾਗੂ ਕਰਾਉਣਾ ਚਾਹੁੰਦੇ ਹੋ ਤੇ ਸਾਡੇ ਨਾਲ ਸੰਪਰਕ ਕਰੋ। ਸਾਡਾ ਨੰਬਰ ਹੈਗਾ 8872560005। ਸਮੂਹ ਮਜ਼ਦੂਰ ਵੈਲਫੇਅਰ ਸਭਾ ਪੰਜਾਬ ਦੀ ਸਾਡੀ ਟੀਮ ਜਿਹੜੀ ਹੈਗੀ ਆ, ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਆ ਕੇ ਕੰਮ ਕਰਨ ਲੱਗ ਪਈ ਆ। ਫਿਰ ਦੁਬਾਰਾ ਨੰਬਰ ਦੱਸਾਂਗੇ, 8872560005। ਜੈ ਭੀਮ, ਜੈ ਭਾਰਤ। ਸਤਿ ਸ਼੍ਰੀ ਅਕਾਲ, ਨਮਸਕਾਰ।